ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਭੈਣ ਭਰਾ ਯੂਟਿਊਬ ਫੈਮਿਲੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਨਵੇਂ ਜੁੜੇ ਭੈਣ ਭਰਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਆਓ ਜੀ, ਅਸੀਂ ਅੱਜ ਹੈਗਾ ਰੱਖੜੀਆਂ ਦਾ ਤਿਉਹਾਰ, 9 ਅਗਸਤ, ਦਿਨ ਸ਼ਨੀਵਾਰ ਹੈ ਜੀ। ਸਾਰੀਆਂ ਭੈਣਾਂ ਨੂੰ ਪਹਿਲਾਂ ਤਾਂ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਵਧਾਈਆਂ ਜੀ ਸਾਰੀਆਂ ਭੈਣਾਂ ਨੂੰ। ਹੋਰ ਠੀਕ ਠਾਕ ਹੋ ਜੀ? ਤੇ ਅੱਜ ਸਾਡੇ ਘਰੇ ਵੀ ਮਹਿੰਦੀ ਦੀਆਂ ਤਿਆਰੀਆਂ ਪੂਰੇ ਮੁਕੰਮਲ ਤੌਰ ਤੇ ਚੱਲ ਰਹੀਆਂ। ਤੇ ਅੱਜ ਇਹ ਆ ਵੀ ਅੱਜ ਦੀ ਦਿਹਾੜੀ ਹੈ ਜੋ ਵੀ ਅੱਜ 9 ਅਗਸਤ ਨੂੰ ਸਾਰਾ ਪ੍ਰੋਗਰਾਮ ਮੁਕਾ ਦੇਣਾ। ਤੇ ਮੁੜ ਕੇ ਉਸ ਤੋਂ ਬਾਅਦ ਤਾਂ ਮੈਨੂੰ ਸ਼ੱਕ ਆ ਵੀ ਪ੍ਰੋਗਰਾਮ ਹੋਰ ਆਉਣ ਵਾਲਾ ਤਾਂ ਹੈ ਨਹੀਂ। ਤੇ ਹੁਣ ਤਾਂ ਨਵਾਂ ਸਾਲ ਹੀ ਆਊਗਾ। ਤੇ ਗਾਂਹ ਕੋਈ ਹੈਗਾ ਇੱਕ ਅੱਧਾ ਪ੍ਰੋਗਰਾਮ ਕੋਈ ਕਿ ਨਹੀਂ? ਮੈਨੂੰ ਤਾਂ ਸ਼ੱਕ ਆ ਵੀ ਨਹੀਂ।
ਦੀਵਾਲੀ ਆਊਗੀ, ਦੀਵਾਲੀ।
ਉਹ ਦੀਵਾਲੀ ਤਾਂ ਨਵੇਂ ਸਾਲ 'ਚ ਆਣਾ।
ਆ ਦੇਖੋ ਜੀ, ਮਹਿੰਦੀ ਲਾਈ ਜਾਂਦੇ।
ਨਵੇਂ ਸਾਲ 'ਚ ਦੀਵਾਲੀ। ਹਾਂ।
ਜਨਵਰੀ ਤਾਂ ਲੋਹੜੀ ਆਉਂਦੀ ਹੁੰਦੀ ਨਵੇਂ ਸਾਲ ਤੋਂ ਬਾਅਦ।
ਹਾਂ, ਤੇ ਨਵੇਂ ਸਾਲ ਤੋਂ ਪਹਿਲਾਂ ਫਿਰ ਲੋਹੜੀ। ਆ ਪੂਰੇ ਜ਼ੋਰ ਤੇ ਜੀ ਮੁਕੰਮਲ ਸ਼ੁਰੂ ਹੋਈ ਜਾਂਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਹੋਵੋਗੇ ਰਾਜੀ।
ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ, ਭੈਣਾਂ ਨੂੰ। ਸਾਰੀਆਂ ਭੈਣਾਂ ਆਪਦੇ ਵੀਰਾਂ ਦੇ ਰੱਖੜੀਆਂ ਐਵੇਂ ਹੀ ਬੰਨ੍ਹਦੀਆਂ ਰਹਿਣ। ਪਰਮਾਤਮਾ ਤੰਦਰੁਸਤੀਆਂ ਦੇਵੇ ਭੈਣ ਭਰਾਵਾਂ ਨੂੰ।
ਤੁਸੀਂ ਜੀ ਸੱਚਮੁੱਚ ਹੀ ਮੰਨੋਗੇ ਵੀ ਕੰਮੇ ਰੱਖੜੀਆਂ ਬੰਨ੍ਹ ਆਈ ਹੈ? ਸੱਚਮੁੱਚ ਹੀ ਮੰਨੋਗੇ? ਕੰਮੇ ਨੂੰ ਤਾਂ ਬਹੁਤ ਵੈਰਾਈਟੀਆਂ ਮਿਲ ਗਈਆਂ ਐਤਕੀਂ। ਇੱਕ ਮੈਨੂੰ ਸੂਟ, ਇੱਕ ਮਣੀ ਨੂੰ, ਇੱਕ karamjeet ਨੂੰ, ਗੁਰਪਿਆਰ ਨੂੰ ਵੀ ਮੈਨੂੰ ਸ਼ੱਕ ਐਤਕੀਂ ਕੁਛ ਹੈ ਕਿ ਨਹੀਂ? ਨਹੀਂ ਐਤਕੀਂ।
ਉਹਦਾ ਸਾਡੇ ਦੋਨਾਂ ਚ ਵਿੱਚੋਂ ਹੀ ਬਣ ਜਾਣਾ।
ਵਿੱਚੋਂ ਕਿਉਂ ਬਣ ਜਾਣਾ? ਤੂੰ ਐ ਨਹੀਂ ਨਾ ਕੱਢਣਾ, ਉਹਨਾਂ ਦੇ ਵਿੱਚੋਂ ਨਹੀਂ ਕੱਢਣ ਦੇਣਾ ਕਿਸੇ ਨੂੰ ਵੀ।
ਰੁਮਾਲ ਲੈ ਆਈ ਆ।
ਮਨੀ, ਤੈਨੂੰ ਕੀ ਮਿਲਿਆ? ਤੈਨੂੰ ਵੀ ਸੂਟ ਮਿਲ ਗਿਆ, ਮੈਨੂੰ ਵੀ ਸੂਟ ਮਿਲ ਗਿਆ ਹੈ। ਤੇ ਵੈਸੇ ਆਪਣਾ ਕੰਮ ਬਈ ਗਲਤ ਸੀਗਾ ਇਹ, ਵੈਸੇ ਆਪਾਂ ਧੱਕਾ ਕਰ ਗਏ, ਆਏ ਨਹੀਂ ਕਰਨਾ ਚਾਹੀਦੇ।
ਕੁੜਤਾ ਪਜਾਮਾ ਬਣਾ।
ਕੁੜਤਾ ਪਜਾਮਾ ਬਣਾਈ। ਅੱਜ ਮੀਂਹ ਵਾਲਾ ਮੌਸਮ ਹੋਇਆ ਪਿਆ, ਅੱਜ ਮੀਂਹ ਆਉਣ ਦੀ ਵੀ ਝਾਕ ਆ ਪੂਰੀ ਪੂਰੀ। ਤੇ ਹੁਣ ਤਾਂ ਜੀ ਮੀਂਹ ਪੈ ਜੇ ਵਧੀਆ। ਆ ਵੇਖੋ, ਗਰਮੀ ਦੇ ਨਾਲ ਕਾਰਨ ਪੱਖੇ ਦੀ ਸਪੀਡ ਇੰਨੀ ਹੈ, ਵੇਖ ਲਓ। ਤੇ ਆਹ ਹੈਗਾ ਸਾਡਾ ਕੂਲਰ ਬਿਨਾਂ ਹੀ ਪਾਣੀ ਤੋਂ
ਬਿਨਾਂ ਜਾਲੀਆਂ ਤੋਂ।
ਬਿਨਾਂ ਜਾਲੀਆਂ ਤੋਂ, ਬਿਨਾਂ ਪਾਣੀ ਵਾਲੀ ਮੱਛੀਆਂ ਤੋਂ। ਸੁੱਕਾ ਈ ਚੱਲਦਾ, ਅਸੀਂ ਕੋਈ ਇਹਦੇ ਕੂਲਰ ਨੇ ਅੱਜ ਪਾਣੀ ਨਹੀਂ ਪਾਇਆ।
ਫਰਾਟਾ ਹੀ ਆ।
ਸ਼ਰਾਟਾ ਹੀ ਆ, ਜਾਣੀ ਜਾਂ ਸਮਝ ਲਓ ਵੀ ਘਰੇ ਆਟਾ ਚੱਕੀ ਲਾ ਲਈ, ਬਸ। ਜਦੋਂ ਇਹ ਚੱਲਦਾ ਨਾ, ਇਹ ਆਟਾ ਚੱਕੀ ਵਾਲਾ ਸਭ। ਕੀ ਕਰੀਏ, ਮੋਟਰਾਂ ਲਿਆ ਲਿਆ ਕੇ ਸ਼ੱਕੀ ਹੋ ਗਿਆ ਤਾਂ ਜੋ ਦੋ ਦਿਨ ਕੱਢੇ, ਇੱਕ ਦਿਨ ਕੱਢੇ।
ਸੜ ਜਾਂਦੀ।
ਗੇੜੇ ਨਾਲ ਮੋਟਰ ਸੜ ਗਈ ਆ।
ਪਾਣੀ ਲੀਕ ਹੋ
ਇੱਕ ਉਹ ਮੋਟਰ ਟਿਕਦੀ ਨਹੀਂ ਸੀ ਤੇ ਥੱਲੇ ਇੱਕ ਪਾਈਪ ਉਹ ਲੀਕ ਹੋ ਗਿਆ। ਅਸੀਂ ਕਿਹਾ ਵੀ ਹੁਣ ਕੁਛ ਨਹੀਂ ਕਰਨਾ, ਅਸੀਂ ਚੱਲਣ ਦਿਓ ਇਹਨੂੰ।
ਵੇਖੋ ਡਿਜ਼ਾਈਨ।
ਇੰਨਾ ਵੀ ਪਰਮਾਤਮਾ ਨੇ ਸਾਡਾ ਸਾਥ ਬਹੁਤ ਦਿੱਤਾ।
ਪਾਪਾ ਜੀ, ਨਾਲੇ ਠੰਡਾ।
ਅਸੀਂ ਉਹਦਾ ਤਹਿ ਦਿਲੋਂ ਧੰਨਵਾਦ ਕਰਦੇ। ਜਦੋਂ ਸਾਨੂੰ ਕੋਈ ਗਰਮੀ ਆਉਂਦੀ ਸੀ, ਉਦੋਂ ਰੱਬ ਮੀਂਹ ਪਾ ਦਿੰਦਾ। ਤੇ ਆਹ ਡਿਜ਼ਾਈਨ ਆਂਦੇ ਆ ਵਿਖਾਉਣਾ, ਡਿਜ਼ਾਈਨ ਵਿਖਾਓ।
ਮੋਟਰ ਤਾਂ ਜੀ ਹੈ ਨੀ, ਨਾਲ ਠੰਡੀ ਹਵਾ ਜੀ।
ਹਾਂ, ਸਾਡਾ ਬਿਨਾਂ ਪਾਣੀ ਤੋਂ ਯਾਰ ਹਵਾ ਕੂਲਰ ਠੰਡੀ ਦੇਈ ਜਾਂਦਾ। ਕੁਛ ਤਾਂ ਉਹ ਕੋਠੇ ਤੋਂ ਉਹ ਵੀ ਸਾਹਮਣੋਂ ਖਿੱਚਦਾ, ਕੁਛ ਰਸੋਈ ਚੋਂ ਖਿੱਚਦਾ, ਕੁਛ ਆਹ ਬਾਰੀ ਵਿੱਚ ਦੀ ਖਿੱਚਦਾ। ਤੇ ਆਏਂ ਜੇ ਐਤਕੀਂ ਵਧੀਆ ਸਾਡਾ ਲੰਘ ਗਿਆ, ਪਰ ਸਾਨੂੰ ਇੰਨਾ ਬਾਈ ਏਸੀ ਥੱਲੇ ਨਾ ਪਾਓ ਭਰਾਵਾ, ਮੈਂ ਤਾਂ ਕੱਲ੍ਹ ਪੈ ਗਿਆ।
ਬਹੁਤ ਨੁਕਸਾਨ।
ਏਸੀ 'ਚ ਪੈ ਗਏ ਭਰਾਵਾ, ਏਸੀ 'ਚ ਪਏ ਰਹੇ, ਪਏ ਰਹੇ, ਜੋ 11 ਵਜੇ ਦਾ ਮੈਂ ਪਿਆ ਤੇ 2:30 ਵਜੇ ਉੱਠਿਆ। ਤੇ ਜਦੋਂ ਖੋਲ੍ਹਿਆ ਗੇਟ, ਮੈਨੂੰ ਆਏਂ ਲੱਗੇ ਵੀ ਹੁਣ ਨਾ ਹਿੱਲ ਗਏ ਇੱਥੋਂ, ਜੇ ਤੂੰ ਬਾਹਰ ਹੋਰ ਨਿਕਲ ਗਿਆ ਨਾ ਤੇ ਤੈਨੂੰ ਕੁਛ ਹੋ ਜਾਊਗਾ। ਐਂ ਘਬਰਾਹਟ ਜਿਹੀ ਬਹੁਤ ਚੜ੍ਹ ਆਏ। ਕਿਉਂ ਜਿਹੜਾ ਬੰਦਾ ਪਹਿਲੀ ਵਾਰ, ਆਪਾਂ ਏਸੀ ਦੇ ਵਿੱਚ ਪਏ ਨਹੀਂ ਅੱਜ ਤੱਕ। ਵੈਸੇ ਏਸੀ ਹੈ ਤਾਂ ਵਧੀਆ, ਫਾਇਦੇਮੰਦ ਆ, ਆਪਾਂ ਇਹ ਤਾਂ ਨਹੀਂ ਆਂਹਦੇ, ਪਰ ਯਾਨੀ ਕਿ ਉਹ ਕਈ ਵਾਰ ਜਿਹੜਾ ਬੰਦਾ ਨਵਾਂ ਬੈਠਾ ਜਾਂ ਪੈਂਦਾ ਨਾ, ਉਹਨੂੰ ਔਖਾ ਹੋ ਜਾਂਦਾ। ਤੇ ਮੈਂ ਉੱਥੋਂ ਤਾਂ ਮੈਨੂੰ ਕੁਛ ਨਹੀਂ ਹੋਇਆ, ਵਧੀਆ ਮੈਂ ਤੁਰਿਆ ਆਇਆ। ਤੇ ਬਾਘੇ ਪੁਰਾਣੇ ਆ ਕੇ ਵੀ ਜਵਾਕਾਂ ਨੂੰ ਕੁਛ ਲੈ ਕੇ ਦਿੱਤਾ, ਫਿਰ ਇਹ ਲੰਗਿਆਣੇ ਉਰਾਂ ਰੁਕੇ, ਉੱਥੇ ਵੀ ਲੈ ਕੇ ਦਿੱਤਾ। ਦੋ ਕੁ ਥਾਈਂ ਉੱਥੇ ਰੁਕੇ ਜਾਣੀ ਅਸੀਂ। ਤੇ ਮੁੜ ਕੇ ਮੈਂ ਘਰੇ ਆ ਗਿਆ। ਘਰੇ ਆ ਕੇ ਤੇ ਚਾਹ ਪੀਤੀ ਹੈ। ਚਾਹ ਪੀ ਕੇ ਤੇ ਉਦੋਂ ਬਾਅਦ 'ਚ ਮੈਨੂੰ ਪਤਾ ਨਹੀਂ ਕਿਵੇਂ ਛਿੱਕਾਂ ਹੀ ਲੱਗ ਗਈਆਂ। ਛਿੱਕਾਂ ਇੰਨੀਆਂ ਲੱਗੀਆਂ, ਮੁੜ ਕੇ ਮਨਵੀਰ ਵੱਲ ਝਾਕਿਆ, ਮਨਵੀਰ ਦਾ ਵੀ ਮੂੰਹ ਲਾਲ ਸੁਰਖ। ਨਾਲੇ ਮਨਵੀਰ ਕਰੀ ਜਾਵੇ, "ਡੈਡੀ ਯਾਰ, ਅੱਜ ਤਾਂ ਠੰਡੀ ਹਵਾ ਸੀ, ਇਹ ਕੀ ਹੋ ਗਿਆ?" ਮੈਂ ਕਿਹਾ, "ਬਾਈ, ਉਹ ਇੱਕ ਕੰਮੇ ਦਾ ਘਰ ਆ ਭਾਈ, ਉਹ ਤੇ ਏਸੀ ਲੱਗਾ।" ਆਪ ਬਾਹਰ ਤੁਰੀ ਫਿਰੇ, ਅੱਧਾ ਕੁ ਘੰਟਾ ਹੀ ਗਈ, ਜੇ ਇਹ ਓਨਾ ਟਾਈਮ ਰਹਿੰਦੀ ਮਨੀ, ਇਹਨੇ ਜੁੜ ਜਾਣਾ ਸੀ। ਇਹਨੇ ਇਉਂ ਕਹਿਣਾ, "ਹੌਲੀ ਰੁਕੋ, ਹੌਲੀ ਰੁਕੋ।"
ਹਾਂ, ਜਦੋਂ ਏਸੀ ਚੋਂ ਬਾਹਰ ਚ ਨਿਕਲਦੇ ਆ, ਤੱਤੀ ਤੱਤੀ ਹਵਾ ਜਿਹੀ ਵੱਜਦੀ ਆ।
ਨਹੀਂ, ਤੱਤੀ ਤੱਤੀ ਲੂੰ, ਲੂੰ, ਲੂੰ।
ਪਾਪਾ ਜੀ, ਜਦੋਂ ਏਸੀ ਚੋਂ ਬਾਹਰ ਨਿਕਲਦੇ ਆ, ਤੱਤੀ ਤੱਤੀ ਲੂੰ ਜਿਹੀ ਵੱਜਦੀ ਆ।
ਉਹ ਫਿਰ ਆਏਂ ਹੁੰਦਾ ਪੁੱਤ, ਜਦੋਂ ਨਿੱਘੇ ਨਿੱਘੇ ਪਾਣੀ ਉਹਦੇ ਵਿੱਚ ਦੀ ਆ ਜਾਈਏ ਨਾ ਹਵਾ ਦੇ, ਫਿਰ ਆਏਂ ਲੱਗਦਾ। ਤੇ ਆਹ ਪੱਖੇ ਦੇ ਫਰ ਹੋ ਗਏ ਸੀ ਖਰਾਬ।
ਆ ਵੇਖੋ।
ਤੇ ਇਹ ਖਰਾਬ ਹੋ ਗਏ ਸੀਗੇ ਤੇ ਵਿੱਚੋਂ ਫਰ ਲੱਗ ਗਿਆ। ਮੈਂ ਸੋਚੋ ਪੰਜੀ 'ਚ ਪੈ ਗਿਆ। ਮੈਂ ਕਿਹਾ ਫਰ ਵੀ ਨਵੇਂ ਆ, ਬੇਕਾਰ ਜਾਊਗਾ। ਮੈਂ ਕਿਹਾ ਕੀ ਹੱਲ ਹੋਊਗਾ? ਉਹ ਵਿਚਲਾ ਇਹਦੇ ਘੁੱਕਣ ਲੱਗ ਗਿਆ ਫਰਾਂ ਤੇ, ਜਿਹੜਾ ਵਿਚਾਲੇ ਹਿੱਸਾ ਉੱਥੋਂ ਪੈਂਦਾ, ਫਰ ਪੈਂਦੇ। ਉਦੋਂ ਹੁੰਦਾ ਨਹੀਂ ਇੱਕ ਵੈਲਡ ਟੱਚ ਜਿਹਾ ਲੱਗਾ ਤੇ ਉਹ ਫਰ ਲੱਗ ਗਿਆ ਵਿੱਚ। ਮੈਂ ਕਿਹਾ ਵੀ ਜਾਂ ਤਾਂ ਨਵੇਂ ਤਾਂ ਲਿਆਉਣੇ ਹੀ ਆ, ਪਰ ਵੇਖੀ ਜਾਊ। ਮੈਂ ਚੱਕ ਕੇ ਇੱਕ ਹਥੌੜੀ ਥੱਲੇ ਰੱਖੀ, ਇੱਕ ਉੱਤੇ ਠੋਕੀ ਤੇ ਚਲੋ ਫਰ ਬਣ ਗਏ। ਆਹ ਚੱਲੀ ਜਾਂਦਾ ਵਧੀਆ, ਬਾਹਲੇ ਨਟਾਂ ਦੀ ਲੋੜ ਨਹੀਂ। ਉੱਤੋਂ ਦੀ ਰੱਸੀ ਲੈ ਲਵੇ, ਉਹ ਜਾਲੀ ਤੇ ਮੂੰਗੇ ਮਾਰ ਦੇਵੇ। ਜਦੋਂ ਖੋਲ੍ਹਣਾ ਪਤਾ ਵੀ ਉਹ ਮਿੰਟ 'ਚ ਹੀ ਖੋਲ੍ਹੋ ਤੇ ਚੱਲ ਮੇਰਾ ਭਾਈ ਕੱਸ ਕੇ ਪਰੇ ਕਰੋ। ਹਵਾ ਲੈਣੀ ਆਪਾਂ, ਇਹਦੇ ਕਿਹੜਾ ਪੀਂਘ ਪਾਉਣੀ ਹੈਂ। ਆਵੇ ਚੱਲੇਗਾ ਹੁਣ, ਚਲਾ ਦੇ ਬਈ। ਆਵੇ ਹੁਣ ਕੋਈ ਕਮੀ ਨਹੀਂ, ਐਨ ਵਧੀਆ ਬਣ ਗਏ। ਮੈਂ ਝੰਡ ਕਰਤੀ ਇਹਨੂੰ ਉੱਤੋਂ ਦੀ। ਮੈਂ ਕਿਹਾ ਹੁਣ ਚੱਲਣ ਦੇ, ਵੇਖੀ ਜਾਊ। ਹਾਂ, ਹਵਾ ਆਉਂਦੀ ਹੈ, ਛਰਨ ਛਰਨ ਆਉਂਦੀ ਹਵਾ। ਹਵਾ ਬਹੁਤ ਦਿੰਦਾ ਉਹਦੇ ਨਾਲ ਜਿੱਦੇ ਦੇ ਫਰ ਖੋਲ੍ਹਿਆ। ਕਿਆ ਬਾਤ ਹੈ। ਕਰ ਦੇ ਪੁੱਤ, 500 ਤੋਂ ਯੂਨਿਟ ਉੱਤੇ ਟੱਪੀ ਵੀ ਆ, ਕਰ ਦੇ, ਕਰ ਦੇ ਮੇਰਾ ਸ਼ੇਰ। ਹੋਰ ਨਾ ਕਿਤੇ 600 ਤੋਂ ਉੱਤੇ ਆ ਜੇ। ਹਾਂ, ਉਹ ਰਿਹਾ ਜੀ ਸਾਡਾ ਏਸੀ, ਨਾ ਉਹਦੇ ਕੋਈ ਜਾਲੀ, ਨਾ ਉਹਦੇ ਕੋਈ ਮੋਟਰ, ਹਵਾ ਦਿੰਦਾ ਠੰਡੀ। ਲਓ ਹੁਣ ਮਨਵੀਰ ਉਹ ਵੀ ਚਲਾ ਕੇ ਵਿਖਾਊ ਤੁਹਾਨੂੰ। ਮਨਵੀਰ ਚਲਾ ਦੇ। ਕੀ ਹੋ ਗਿਆ? ਕੀ ਹੋ ਗਿਆ? ਵੇਖ ਕਿੱਥੇ ਹੈ ਇਹਦਾ? ਆਵੇ ਖਲਾਰਾ ਪਾਇਆ ਪਿਆ, ਝਾੜਨਾ ਪਿਆ। ਆਵੇ, ਆਵੇ, ਆ ਵੇਖੋ ਜੀ, ਹਾਂ, ਏਸੀ ਵਾਲੀ ਹਵਾ ਵੱਜਦੀ ਹੈ ਤੇ ਮੌਸਮ ਵੀ ਮੈਨੂੰ ਸ਼ੱਕ ਆ ਵੀ ਅੱਧੇ ਕੁ ਘੰਟੇ ਤੱਕ ਤੁਹਾਡੇ ਕੋਲੇ ਸਾਰਾ ਕੁਛ ਆਉਣ ਵਾਲਾ ਹੈ। ਹਾਂ, ਇੱਧਰੋਂ ਬੱਦਲ ਬਣਦਾ ਜਾਂਦਾ, ਪੂਰਾ ਹਨੇਰ ਝੱਖ ਬਣੂਗਾ। ਆ ਨਾ ਛੇੜ ਇਹਨਾਂ ਨੂੰ। ਤੇ ਇਹ ਪੁੱਤ ਉੱਥੇ ਲਾਈਟ ਹੈ ਤੇ ਆਹ ਸਾਡੀਆਂ ਮਹਿੰਦੀ ਦੀਆਂ ਤਿਆਰੀਆਂ। ਉੱਧਰੋਂ ਬੱਦਲ ਦੇ ਚੜ੍ਹਿਆ ਆਉਂਦਾ, ਉੱਧਰੋਂ ਰੋਟੀ ਪਾਣੀ ਵੀ ਲਾਹੁਣਾ ਹੈ। ਤੇ ਜੇ ਮੰਨ ਲਓ ਵੀ ਆਹ ਹੱਥ ਨੇ ਲਾਈ ਹੋਵੇ ਤੇ ਇੱਕ ਹੱਥ ਨਾਲ ਰੋਟੀ ਕਿਵੇਂ ਲਾਊਗੀ? ਹੈਂ?
ਦੋਨਾਂ ਤੇ ਲਾਣੀ ਹੈ, ਇੱਕ ਤੇ ਲਾਣੀ?
ਤੂੰ ਤਾਂ ਲਾਉਣੀ ਨਹੀਂ ਪੁੱਤ।
ਪਿਆਰ ਕਰੂ ਕੰਮ ਸਾਰਾ।
ਬਸ ਗੁਰ ਪਿਆਰ ਦੀਆਂ ਪੱਕੀਆਂ ਖਾਈਂ ਫਿਰ ਤੂੰ।
ਜਦੋਂ ਇਹ ਲਾਤੀ ਹੈ ਨਾ ਕਵੇਲੇ।
ਪਾਪਾ ਜੀ, ਇਹਦੇ ਟੇਢੇ ਹੱਥ ਨਾਲ।
ਬਸ ਆਹ ਕੰਮ ਜਾਣਦੀ ਇਹ। ਇਹ ਛੇਤੀ ਸੇ ਇਹ ਪੁੱਠੇ ਪਾਸੇ ਦਿਮਾਗ ਬਹੁਤ ਲਾਉਂਦੀ ਹੈ ਨਾ, ਪੜ੍ਹਾਈ ਵਾਲੇ ਪਾਸੇ ਦਿਮਾਗ ਘਟਦਾ ਜਾਂਦਾ ਇਹਦਾ। ਆਹ ਵੇਖੋ, ਲੋਕੀ ਮਹਿੰਦੀ ਲਾ ਕੇ ਤੇ ਆਪਦੇ ਮਾਪੀ ਰੱਖੜੀਆਂ ਬੰਨ੍ਹ ਕੇ ਆਉਂਦੀਆਂ, ਅਸੀਂ ਰੱਖੜੀ ਬੰਨ੍ਹ ਕੇ ਆ ਕੇ ਮਹਿੰਦੀ ਲਾਈ। ਵੇਖੋ, ਇਹ ਰਿਵਾਜ ਬਦਲ ਗਿਆ ਨਾ। ਹੁਣ ਮੈਂ ਵੀ ਰਿਵਾਜ ਤਿਆਰ ਕਰੀ ਬੈਠਾ ਸੀ, ਭੈਣ ਹੀ ਨਹੀਂ ਆਈ।
ਲੈ ਕੇ ਗਈ ਸੀ, ਮੈਂ ਕਿਹਾ ਚੱਲ ਭਾਬੀ ਤੋਂ ਲਵਾ।
ਆਵਾਂਗੇ।
ਹਾਏ, ਕਿੰਨੀ ਸੋਹਣੀ।
ਤੇ ਉੱਥੇ ਜਾ ਕੇ ਪੀਕ ਹੀ ਨਹੀਂ ਯਾਦ ਆਈ।
ਨਹੀਂ ਆ ਹਾਂ ਆ ਥਾ ਪੀਕ ਯਾਦ ਕਿਉਂ ਨਹੀਂ ਆਈ?
ਸਾਡੀ
ਐਡਾ ਪਿੰਡ ਆ, ਪੀਕ ਨਾ ਯਾਦ ਆਊਗੀ। ਤੂੰ ਅੱਜ ਅੱਜ ਲਵਾਉਣ ਦਾ ਕੀ
ਨਹੀਂ, ਆਪਣੇ ਕੋਲੇ ਹੈਗੀ ਸੀ, ਲੈ ਕੇ ਗਏ ਸੀ ਨਾਲ,
ਹਾਂ,
ਤੇ ਉਦੋਂ ਪਰ ਤੂੰ ਚੇਤਾ ਕਰਾਉਂਦੀ ਨਾ,
ਯਾਦ ਹੀ ਨਹੀਂ ਆਇਆ।
ਕਿੰਨਾ ਮੈਂ ਆ ਜਿਹੜਾ ਤੇਰਾ ਬਣਾਉਣੀ ਆ।
ਉਦੋਂ ਚੇਤਾ ਕਰਾਉਂਦੀ। ਆਪਾਂ ਤਾਂ ਆਪ ਥਾਲ ਦਾਣਿਆਂ ਦਾ ਭਰੀ ਬੈਠੇ ਆ ਤੇ ਕੌਲੀ ਖੰਡ ਦੀ ਤੇ ਅੱਧੀ ਕੁ ਗੌੜੀ ਚ ਗੌੜੀ ਕੁ ਘਿਓ ਦੀ, ਕੁੜੀ ਲੱਖੜੀਆਂ ਹੀ ਨਹੀਂ ਬੰਨਣ ਆਈ।
ਜ਼ਿਆਦਾ ਨਹੀਂ, ਇੱਧਰ ਪਾ।
ਉਧਰ ਤੇ
ਮੈਂ ਤਾਂ ਸੰਧਾਰਾ ਤਿਆਰ ਰੱਖੀ ਬੈਠਾ ਸੀ, ਥਾਲ ਕਣਕ ਦਾ, ਗੌੜੀ ਘਿਓ ਦੀ ਤੇ ਕੌਲੀ ਕੁ ਖੰਡ।
ਨਾ ਨਾ।
ਆਹੀ ਹੁੰਦਾ ਸ਼ਗਨ, ਹੋਰ ਹੁਣ ਸ਼ਗਨ ਇੱਥੋਂ ਕੀ ਹੁੰਦਾ? ਹਾਂ, ਜ਼ਰੂਰੀ ਤਾਂ ਨਹੀਂ। ਬਾਕੀ ਹੁਣ ਸ਼ਗਨ ਸੁਹਾਰ ਕਿਹੜੇ ਰਹਿ ਗਏ ਹੁਣ ਕੋਈ, ਬਸ ਹੌਲੀ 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 ਘਟਦੇ ਜਾਂਦੇ ਆ, ਮੋਹ ਪਿਆਰ ਖਤਮ ਹੁੰਦੇ ਜਾਂਦੇ ਆ ਬਸ। ਪਰ ਜਿੱਥੇ ਮਾਂ ਪਿਓ ਉੱਥੇ ਰੱਖੜੀ ਬੰਨ੍ਹਣ ਦਾ ਵੱਖਰਾ ਹੀ ਅੰਦਾਜ਼ ਹੁੰਦਾ। ਜਿੱਥੇ ਮਾਂ ਪਿਓ ਨਹੀਂ ਗਾ ਉੱਥੇ ਰੱਖੜੀ ਦਾ ਥੋੜ੍ਹਾ ਜਿਹਾ ਰੁੱਕ ਕੇ ਤਿਉਹਾਰ ਮੰਨਿਆ ਜਾਂਦਾ। ਫਿਰ ਐਂ ਮਨ 'ਚ ਡਰ ਰਹਿੰਦਾ, ਪਤਾ ਨਹੀਂ ਕੀ ਬੋਲੂਗੀ ਭਰਜਾਈ, ਪਤਾ ਨਹੀਂ ਕੀ ਬੋਲੂ ਵੀਰਾ। ਉਦੋਂ ਮਨ 'ਚ ਆਉਂਦਾ। ਜਦੋਂ ਮਾਂ ਪਿਓ ਹੁੰਦਾ ਫਿਰ ਉਦੋਂ ਆਪਣੇ ਮਨ 'ਚ ਉਹ ਹੁੰਦਾ ਵੀ ਲੱਕੜੀ ਬੰਨ੍ਹਾਂ ਤਾਂ ਚੱਲੇ, ਜੇ ਵੀਰਾ ਭਰਜਾਈ ਨਾ ਕਰਨਗੇ ਕੁਛ।
2 ਵਜੇ
ਅਤੇ ਮੰਮੀ ਡੈਡੀ ਤਾਂ ਹੈਗੇ ਹੀ ਹੈਗੇ ਆ।
ਮਹਾਰਾਣੀ ਰਾਣੀ ਦੀ ਪਤਨੀ ਨੇ
ਹੋ ਗਿਆ ਕਿ ਨਹੀਂ ਆਸਰਾ ਕਿੱਡਾ। ਉਦੋਂ ਤਾਂ ਪੱਕੀ ਉਮੈਦ ਹੁੰਦੀ ਆ।
ਪੂਰੀ ਦੇ ਬਾਕੀ ਉਦੋਂ ਤੋਂ
ਅਤੇ ਜਦੋਂ ਮਾਂ ਪਿਓ ਸਿਰ ਤੋਂ ਤੁਰ ਜਾਂਦਾ ਉਦੋਂ ਫਿਰ ਸਮਝ ਲਓ ਵੀ ਸਾਰੀਆਂ ਖੇਡਾਂ ਹੀ ਘੱਟ ਜਾਂਦੀਆਂ।
ਹੋਰ
ਅਤੇ ਸੋ ਭੈਣ ਭਰਾਵਾਂ ਨੂੰ ਧੰਨਵਾਦ ਆ ਜੀ ਕਰਦੇ ਅਸੀਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਭੈਣ ਭਰਾਵਾਂ ਨੂੰ। ਇਸ ਤਿਉਹਾਰ ਵਧੀਆ ਮਨਾਇਆ ਸਭ ਭੈਣ ਭਰਾ ਨੇ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਭੈਣ ਭਰਾਵਾਂ ਨੂੰ ਭਾਈ। ਸਾਰੀਆਂ ਭੈਣਾਂ ਨੂੰ ਅੱਜ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪਰਮਾਤਮਾ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ, ਨਗਰ ਖੇੜੇ ਸ਼ਾਂਤ ਸੁੱਖ ਸ਼ਾਂਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ। ਛੋਟੇ ਤੋਂ ਵੱਡਿਆਂ ਤੱਕ ਸਾਰਿਆਂ ਨੂੰ ਧੰਨਵਾਦ ਆ ਜੀ। ਮੇਰੇ ਨੌਜਵਾਨਾਂ ਦਾ ਧੰਨਵਾਦ ਆ, ਮੇਰੇ ਭੈਣ ਭਰਾਵਾਂ ਦਾ ਧੰਨਵਾਦ ਆ, ਜਿਹੜੇ ਦੇਸਾਂ ਵਿਦੇਸਾਂ ਵਿੱਚ ਬੈਠੀਆਂ ਮੇਰੀਆਂ ਭੈਣਾਂ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਅੱਜ ਅਮਰੀਕਾ ਵਾਲੀ ਭੈਣ ਨੂੰ ਵੀ ਫੋਨ ਲਾਵਾਂਗੇ, ਰੱਖੜੀ ਦੀਆਂ ਵਧਾਈਆਂ ਦੇਵਾਂਗੇ ਅਮਰੀਕਾ ਵਾਲੀ ਭੈਣ ਨੂੰ ਵੀ।
ਹੈਂ? ਹਾਂ, ਅਮਰੀਕਾ ਵਾਲੀ ਭੈਣ ਨੂੰ, ਹਾਂ ਮੈਂ ਭੇਜ ਤਾਂ ਦਿੱਤਾ ਇੱਕ ਸਟੇਟਸ ਜਿਹਾ ਭੇਜਤਾ ਇੱਕ ਛੋਟਾ ਜਿਹਾ, ਅਤੇ ਜੇ ਭੈਣ ਨੇ ਵੇਖ ਲਿਆ ਤਾਂ, ਨਹੀਂ ਫਿਰ ਉਹ ਮੈਂ ਬੋਲ ਕੇ ਭੇਜ ਦੇਣਾ।
ਇੱਕ ਭੈਣ ਲੁਧਿਆਣੇ ਤੋਂ ਨਵੇਂ ਜੁੜੇ ਆ, ਉਹ ਵਿਚਾਰੇ ਬਹੁਤ
ਆ ਉਹਨਾਂ ਨੂੰ ਵਧਾਈਆਂ ਦੇਣੀਆਂ।
ਵਧੀਆ।
ਭੈਣ ਬੜੂੰਦੀ ਤੋਂ ਪਿੰਡ ਹੈ, ਪਿੰਡ ਬੜੂੰਦੀ ਹੈ, ਜ਼ਿਲ੍ਹਾ ਲੁਧਿਆਣਾ।
ਤੇ ਉਹ ਭੈਣ ਨੇ ਵੀ ਫੋਨ ਲਾਏ ਸੀ, ਬਹੁਤ ਵਧੀਆ ਵਿਚਾਰ ਆ ਉਸ ਭੈਣ ਦੇ। ਉਸ ਪਰਿਵਾਰ ਨੂੰ ਵੀ ਪਰਮਾਤਮਾ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਬਹੁਤ ਨੇਕ ਸੁਭਾਅ ਦੇ ਆ ਭੈਣ ਜੀ, ਬੜੇ ਬਹੁਤ ਵਧੀਆ। ਉਹਨਾਂ ਨੇ ਸਾਨੂੰ ਸੁਝਾਅ ਵੀ ਦਿੱਤੇ, ਸੁੱਖ ਸ਼ਾਂਤੀ ਪੁੱਛੀ, ਬੱਚਿਆਂ ਬਾਰੇ ਪੁੱਛਿਆ, ਸਾਨੂੰ ਹੈਲਪ ਬਾਰੇ ਪੁੱਛਿਆ। ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਭੈਣ ਦਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਤੇ ਰੱਖੜੀ ਲਓ ਜੀ, ਆ karamjeet ਦੇ ਇੱਕ ਹੱਥ ਤੇ ਮਹਿੰਦੀ ਲੱਗੀ, ਦੂਜੇ ਹੱਥ ਨਾਲ ਰੋਟੀ ਲਾਉਣੀ ਹੈ। ਤੇ ਅੱਜ ਇਹਦੇ ਤੋਂ ਧੋਤੀ ਜਾਊਗੀ ਮਹਿੰਦੀ ਤੇ ਦੂਜੇ ਹੱਥ ਤੇ ਕੱਲ੍ਹ ਨੂੰ ਲੱਗੂਗੀ, ਠੀਕ ਹੈ ਜੀ। ਤੇ ਪਰਸੋਂ ਫਿਰ ਬੱਚਿਆਂ ਨੇ ਸਕੂਲ ਜਾਣਾ, ਦੋਨੇ ਹੱਥਾਂ ਦਾ ਕੰਮ ਮੁਕੰਮਲ ਹੋ ਜਾਊਗਾ। ਤੇ ਹੁਣ ਇਹ ਇੱਕ ਹੱਥ ਨਾਲ, ਹਾਂ, ਬਹੁਤ ਬਹੁਤ ਧੰਨਵਾਦ ਆ ਭੈਣਾਂ ਭਰਾਵਾਂ ਦਾ।
ਸੋਹਣਾ ਮੈਂ ਕਿਹਾ ਥੋੜਾ ਜਿਹਾ ਲਾ ਲਈ, ਇੰਨਾ ਕੀ ਲਾਇਆ। ਹਾਂਜੀ, ਆਈ ਭੈਣ ਭਰਾ ਸਾਰੇ ਆਈ ਜੁੜੇ ਰਹੋ।
ਨਹੀਂ ਬਈ, ਮਹਿੰਦੀ ਲੱਗੀ ਹੈ ਜਾਂ ਕੁਛ ਵੀ ਲੱਗਾ ਵੀ ਹੱਥ ਜੋੜ ਕੇ ਫਤਿਹ ਬੁਲਾਓ ਸਾਰੇ ਭੈਣ ਭਰਾਵਾਂ ਨੂੰ। ਦੂਜੇ ਹੱਥ ਤੇ ਵੀ ਐ ਛਾਪਾ ਫਿਰ ਜੂ, ਇੱਕ ਹੱਥ ਤੇ ਲਵਾ ਕੇ ਇਹਦਾ ਖਰਚ ਹੀ ਹੈ, ਇਹਦਾ ਕੁਛ ਖਾਸ ਨਹੀਂ ਐਡਾ।
ਹਾਂਜੀ,
ਦੂਜੇ ਹੱਥ ਨਾਲ ਲਾ ਲਾ ਤੇ ਦੂਜੇ ਹੱਥ ਨਾਲ ਸੈੱਟ ਹੋ ਜਾਣੀ ਏ। ਐ ਪੂਰੇ ਜਿਵੇਂ ਆਪਾਂ ਕੋਈ ਗੂੰਦ ਨਾਲ ਜੋੜਦੇ ਆ, ਉਸ ਤਰ੍ਹਾਂ ਹੀ ਜੋੜ ਲਾ ਹੱਥ।
ਜੋੜਨਾ ਹੈ ਨਾ।
ਵਧੀਆ।
ਨਵੇਂ ਜੁੜੇ ਭੈਣ ਭਰਾ ਸਾਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਆ ਵੇਖੋ ਜੀ ਮੇਰਾ,
ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਆ ਦੇਖੋ ਜੀ ਮੇਰਾ ਹਥਿਆਰ।
ਇੱਥੇ ਹੀ ਅਸੀਂ ਬਲੌਗ the and ਕਰਦੇ ਹਾਂ। ਕੱਲ੍ਹ ਨੂੰ ਨਵੇਂ ਬਲੌਗ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।